ਸਾਰੇ ਕਹਿੰਦੇ ਸੀ ਰੋਟੀ, ਸਬਜ਼ੀ, ਦਾਲ, ਦੁੱਧ, ਦਹੀਂ ਖਾ ਰਹੇ ਆ, ਪਰ ਸਹੀ ਮਾਤਰਾ 'ਚ ਕਿੱਦਾਂ ਖਾਣਾ ਜੇ, ਤੇ ਉਹਦੇ ਨਾਲ ਕੀ ਹੋ ਸਕਦਾ? ਸਾਨੂੰ ਥਕਾਨ ਹੋ ਸਕਦੀ ਹੈ, ਸਿਰ ਦਰਦ ਹੋ ਸਕਦਾ, ਚਿੜਚਿੜਾਪਨ ਆ ਸਕਦਾ, ਗੁੱਸਾ ਆ ਸਕਦਾ। ਲੇਕਿਨ ਜੇ ਤੁਹਾਨੂੰ ਕੋਈ ਵੀ ਜਿੰਮ ਵਾਲਾ ਕਹਿੰਦਾ ਕਿ ਤੁਸੀਂ ਆਰਟੀਫਿਸ਼ੀਅਲ ਡੱਬੇ ਲੈ ਲਓ, ਕੈਰਾਟਿਨ ਦੇ ਸਪਲੀਮੈਂਟ, ਉਹ ਕਿਤੇ ਨਾ ਕਿਤੇ ਜਾ ਕੇ ਸਾਡੀ ਕਿਡਨੀਜ਼ ਤੇ ਇਫੈਕਟ ਕਰਦੇ ਹੈ ਤੇ ਲੇਟਰ ਸਟੇਜ ਤੇ ਉਹ ਸਾਨੂੰ ਕੈਂਸਰ ਦਾ ਵੀ ਕਾਰਨ ਬਣ ਸਕਦੇ ਆ। ਇਸ ਪ੍ਰਦਰਸ਼ਨੀ 'ਚ ਅਸੀਂ ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ, ਸਪੋਜ਼ ਅਸੀਂ ਕੋਈ ਵੀ ਚੀਜ਼ ਖਾਂਦੇ ਹਾਂ, ਇੱਕਦਮ ਸਾਡਾ ਗਲੂਕੋਜ਼ ਲੈਵਲ ਵੱਧ ਜਾਂਦਾ ਹੈ, ਕਿਉਂਕਿ ਦਾਲ ਵੀ ਹੈ, ਇਹਦੇ ਵਿੱਚ ਅੰਡਾ ਵੀ ਹੈ ਜਿਹਦੇ 'ਚ ਐਵੀਡਿਨ ਆ, ਇਹਨਾਂ ਨੇ ਕੰਪਲੈਕਸ ਬਣਾ ਦੇਣਾ ਜਿਹਦੇ ਨਾਲ ਤੁਹਾਨੂੰ ਆਇਰਨ ਐਬਜ਼ੌਰਬ ਨਹੀਂ ਹੋਣਾ। ਸੇਮ ਵੇ ਜੇ ਤੁਸੀਂ ਖਾਣੇ ਨਾਲ ਚਾਹ ਪੀਂਦੇ ਹੋ ਜਾਂ ਦੁੱਧ ਲੈਂਦੇ ਹੋ, ਉਹ ਵੀ ਇੱਕ ਗਲਤ ਕੰਬੀਨੇਸ਼ਨ ਦੀ ਕਗਾਰ 'ਚ ਆ ਜਾਂਦੇ ਆ। ਇਹ ਇਹ ਖੁਰਾਕ ਇਹ ਦਰਸਾਉਂਦੀ ਹੈ ਕਿ ਇੱਕ ਦਿਨ ਵਿੱਚ ਸਾਡੀ ਪਲੇਟ ਵਿੱਚ
ਬੇਸ਼ੱਕ ਤੁਸੀਂ ਭੋਜਨ ਵਿੱਚ ਸਿਹਤਮੰਦ ਖੁਰਾਕ ਲੈ ਰਹੇ ਹੋ ਤਾਂ ਜ਼ਰੂਰੀ ਨਹੀਂ ਕਿ ਤੁਹਾਡਾ ਸਰੀਰ ਤੰਦਰੁਸਤ ਹੋਵੇਗਾ। ਜੀ ਹਾਂ, ਸਰੀਰ ਦਾ ਸਿਹਤਮੰਦ ਹੋਣਾ ਇਸ ਗੱਲ ਉੱਤੇ ਨਿਰਭਰ ਕਰਦਾ ਹੈ ਕਿ ਤੁਸੀਂ ਖੁਰਾਕ ਕਿੰਨੀ ਕੁ ਮਾਤਰਾ ਵਿੱਚ ਅਤੇ ਕਿਸ ਰੂਪ ਵਿੱਚ ਲੈ ਰਹੇ ਹੋ। ਜੇਕਰ ਤੁਹਾਡਾ ਭੋਜਨ ਖਾਣ ਦਾ ਢੰਗ ਤਰੀਕਾ ਹੀ ਸਹੀ ਨਹੀਂ ਤਾਂ ਇਹ ਸਰੀਰ ਨੂੰ ਫਾਇਦਾ ਕਰਨ ਦੀ ਥਾਂ ਉਲਟਾ ਨੁਕਸਾਨ ਕਰ ਸਕਦਾ ਹੈ। ਇਸ ਲਈ ਸਿਹਤਮੰਦ ਜੀਵਨ ਜਿਉਣ ਲਈ ਸਾਡੀ ਰੋਜ਼ਾਨਾ ਦੀ ਖੁਰਾਕ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ ਅਤੇ ਕਿਹੜੀਆਂ ਚੀਜ਼ਾਂ ਤੋਂ ਸਾਨੂੰ ਪਰਹੇਜ਼ ਕਰਨਾ ਚਾਹੀਦਾ ਹੈ, ਇਸ ਬਾਰੇ ਮਹੱਤਵਪੂਰਨ ਜਾਣਕਾਰੀ ਪੰਜਾਬਖੇਤੀਬਾੜੀਯੂਨੀਵਰਸਿਟੀ ਦੇ ਭੋਜਨ ਅਤੇ ਪੋਸ਼ਣ ਵਿਭਾਗ ਦੇ ਡਾਕਟਰ ਸ਼ਿਖਾ ਮਹਾਜਨ ਨੇ ਸਾਂਝੀ ਕੀਤੀ ਹੈ।
ਅਸੀਂ ਭੋਜਨ ਐਂਡ ਪੋਸ਼ਣ ਵਿਭਾਗ ਦੀ ਪ੍ਰਦਰਸ਼ਨੀ ਲਗਾਈ ਹੈ, ਜਿਸ ਵਿੱਚ ਅਸੀਂ ਜਿਹੜੇ ਵੀ ਕਿਸਾਨ, ਜਾਗਰੂਕ ਕਿਸਾਨ ਆ ਰਹੇ ਆ, ਉਹਨਾਂ ਨੂੰ ਚੰਗੀ ਸਿਹਤ ਬਾਰੇ ਜਾਗਰੂਕ ਕਰ ਸਕੀਏ। ਅਸੀਂ ਸਭ ਤੋਂ ਪਹਿਲੇ ਪ੍ਰਦਰਸ਼ਨੀ ਵਿੱਚ ਸੰਤੁਲਿਤ ਖੁਰਾਕ ਦਾ ਇੱਕ ਨਮੂਨਾ ਲਗਾਇਆ ਹੈ। ਇਹ ਇਹ ਖੁਰਾਕ ਇਹ ਦਰਸਾਉਂਦੀ ਹੈ ਕਿ ਇੱਕ ਦਿਨ ਵਿੱਚ ਸਾਡੀ ਪਲੇਟ ਵਿੱਚ ਚਾਰ ਸੌ ਗ੍ਰਾਮ ਸਬਜ਼ੀਆਂ ਤੇ ਸਿਰਫ ਸੌ ਗ੍ਰਾਮ ਹੀ ਫਲ ਹੋਣੇ ਚਾਹੀਦੇ ਹਨ। ਇਸ ਦਾ ਮਤਲਬ ਹੈ ਅਸੀਂ ਰੋਜ਼ਾਨਾ ਦਿਨ 'ਚ ਸਿਰਫ ਇੱਕ ਹੀ ਫਲ ਲੈਣਾ ਤੇ ਅਲੱਗ-ਅਲੱਗ ਤਰ੍ਹਾਂ ਦੀਆਂ ਸਬਜ਼ੀਆਂ ਦਾ ਜ਼ਿਆਦਾ ਨਮੂਨਾ ਹੋਣਾ ਚਾਹੀਦਾ ਹੈ। ਉਸ ਤੋਂ ਬਾਅਦ ਗੱਲ ਆਉਂਦੀ ਹੈ ਵੱਖ-ਵੱਖ ਅਨਾਜ ਦੀ ਤੇ ਦਾਲਾਂ ਦੀ। ਸਾਨੂੰ ਆਪਣੀ ਸਾਨੂੰ ਆਪਣੀ ਡਾਈਟ ਵਿੱਚ ਰਲਵੇਂ ਮਿਲਵੇਂ ਅਨਾਜ ਖਾਣੇ ਚਾਹੀਦੇ ਹਨ, ਕਿਉਂਕਿ ਰਲਵੇਂ ਮਿਲਵੇਂ ਅਨਾਜ ਖਾਣ ਨਾਲ ਹੀ ਸਾਨੂੰ ਪੂਰੇ ਤਰ੍ਹਾਂ ਦੇ ਖਣਿਜ ਅਤੇ ਵਿਟਾਮਿਨਸ ਮਿਲਦੇ ਹਨ। ਫਿਰ ਘਿਓ ਤੇ ਜਿਹੜਾ ਮੱਖਣ ਹੈ, ਇਹਦੀ ਮਾਤਰਾ ਵੀਹ ਗ੍ਰਾਮ ਤੋਂ ਵੱਧ ਨਹੀਂ ਲੈਣੀ ਹੈ। ਉਸ ਤੋਂ ਇਲਾਵਾ ਸੁੱਕੇ ਜਿਹੜੇ ਮੇਵੇ ਆ, ਅਸੀਂ ਪੂਰੇ ਦਿਨ 'ਚ ਸਿਰਫ ਇੱਕ ਮੁੱਠੀ ਤੋਂ ਵੱਧ ਨਹੀਂ ਲੈ ਸਕਦੇ। ਤੇ ਜਿਹੜੀਆਂ ਦਾਲਾਂ ਹੈ, ਅਸੀਂ ਇਹਨੂੰ ਦੋ ਕਟੋਰੀ ਦਿਨ 'ਚ ਲੈ ਸਕਦੇ ਹਾਂ, ਜਿਹੜੀ ਕਿ ਸਾਡੀ ਸਰੀਰ ਨੂੰ ਮਜ਼ਬੂਤ ਰੱਖਣ 'ਚ ਮਦਦ ਕਰਦੀ ਹੈ। ਤੇ ਉਸ ਤੋਂ ਇਲਾਵਾ ਅਸੀਂ ਦੁੱਧ ਦੇ ਪ੍ਰੋਡਕਟਸ ਲਗਾਏ ਹੈ, ਜਿਹੜੇ ਕਿ ਅਸੀਂ ਦਿਨ 'ਚ ਤਿੰਨ ਸੌ ਗ੍ਰਾਮ ਲੈ ਸਕਦੇ ਹਾਂ, ਦੁੱਧ ਤੇ ਦਹੀਂ ਦੋਨਾਂ ਨੂੰ ਮਿਲਾ ਕੇ। ਤੇ ਜੇ ਤੁਸੀਂ ਮਾਸਾਹਾਰੀ ਹੋ ਤਾਂ ਤੁਸੀਂ ਦਾਲ ਦੇ ਨਾਲ ਇੱਕ ਅੰਡੇ ਦਾ ਸੇਵਨ ਕਰ ਸਕਦੇ ਹੋ, ਜਿਹੜੀ ਤੁਹਾਨੂੰ ਡਾਈਟ ਵਿੱਚ ਕੰਪਲੀਟ ਪ੍ਰੋਟੀਨ ਪ੍ਰੋਵਾਈਡ ਕਰ ਸਕਦੀ ਆ। ਇਸ ਦੇ ਨਾਲ ਹੀ ਅਸੀਂ ਇੱਕ ਨਵੀਂ ਪ੍ਰਦਰਸ਼ਨੀ ਐਡ ਕੀਤੀ ਹੈ, ਜਿਹਦੇ ਵਿੱਚ ਅੱਜਕੱਲ੍ਹ ਬੱਚਿਆਂ 'ਚ ਬਹੁਤ ਜ਼ਿਆਦਾ ਜਿੰਮ ਜਾਣ ਦਾ ਰੁਝਾਨ ਪੈਦਾ ਹੋਇਆ ਹੈ। ਤੁਸੀਂ ਜੇ ਕੋਈ ਵੀ ਡਾਈਟ 'ਚ ਪ੍ਰੋਟੀਨ ਲੈਣਾ ਹੈ, ਤੁਸੀਂ ਅਸੀਂ ਮਾਈ ਪਲੇਟ ਦਾ ਕੰਸੈਪਟ ਲਗਾਇਆ ਹੈ। ਤੁਸੀਂ ਇਹ ਵਾਲਾ ਪ੍ਰੋਟੀਨ ਨੈਚੁਰਲ ਜਿਹੜਾ ਦਾਲਾਂ, ਸਬਜ਼ੀਆਂ, ਦੁੱਧ, ਅੰਡੇ ਤੋਂ ਮਿਲ ਰਿਹਾ, ਤੁਸੀਂ ਉਹ ਲੈ ਸਕਦੇ ਹੋ। ਲੇਕਿਨ ਜੇ ਤੁਹਾਨੂੰ ਕੋਈ ਵੀ ਜਿੰਮ ਵਾਲਾ ਕਹਿੰਦਾ ਕਿ ਤੁਸੀਂ ਆਰਟੀਫਿਸ਼ੀਅਲ ਡੱਬੇ ਲੈ ਲਓ, ਕੈਰਾਟਿਨ ਦੇ ਸਪਲੀਮੈਂਟ, ਉਹ ਕਿਤੇ ਨਾ ਕਿਤੇ ਜਾ ਕੇ ਸਾਡੀ ਕਿਡਨੀਜ਼ ਤੇ ਇਫੈਕਟ ਕਰਦੇ ਹੈ ਤੇ ਲੇਟਰ ਸਟੇਜ ਤੇ ਉਹ ਸਾਨੂੰ ਕੈਂਸਰ ਦਾ ਵੀ ਕਾਰਨ ਬਣ ਸਕਦੇ ਆ।
ਤਾਂ ਇਸੇ ਲਈ ਜੋ ਵੀ ਅਸੀਂ ਖਾਣਾ ਹੈ, ਸਾਡੀ ਕੋਸ਼ਿਸ਼ ਹੋਣੀ ਚਾਹੀਦੀ ਕਿ ਕੁਦਰਤ ਨੇ ਸਾਨੂੰ ਵੱਖ-ਵੱਖ ਤਰ੍ਹਾਂ ਦੇ ਅਨਾਜ, ਦਾਲ, ਫਲ, ਸਬਜ਼ੀਆਂ ਬਖਸ਼ੀਆਂ ਨੇ ਤੇ ਅਸੀਂ ਉਹਨਾਂ ਨੂੰ ਹੀ ਜ਼ਿਆਦਾ ਮਾਤਰਾ ਵਿੱਚ ਖਾਈਏ। ਅਗਲੀ ਪ੍ਰਦਰਸ਼ਨੀ ਦੀ ਜੇ ਅਸੀਂ ਗੱਲ ਕਰੀਏ, ਇਹ ਜਿਹੜੀ ਆਪਣੇ ਪੰਜਾਬ ਜਾਂ ਪੂਰੇ ਵਰਲਡ 'ਚ ਸਭ ਤੋਂ ਇੰਪੋਰਟੈਂਟ ਰੋਗ ਹੈ, ਉਹ ਹੈਗਾ ਸ਼ੱਕਰ ਰੋਗ, ਜਾਂ ਜਿਹਨੂੰ ਡਾਇਬਟੀਜ਼ ਜਾਂ ਸ਼ੂਗਰ ਰੋਗ ਵੀ ਕਿਹਾ ਜਾਂਦਾ ਹੈ। ਇਸ ਪ੍ਰਦਰਸ਼ਨੀ 'ਚ ਅਸੀਂ ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ, ਸਪੋਜ਼ ਅਸੀਂ ਕੋਈ ਵੀ ਚੀਜ਼ ਖਾਂਦੇ ਹਾਂ, ਇੱਕਦਮ ਸਾਡਾ ਗਲੂਕੋਜ਼ ਲੈਵਲ ਵੱਧ ਜਾਂਦਾ ਹੈ। ਤਾਂ ਇਸੇ ਤਰ੍ਹਾਂ ਭੋਜਨ ਨੂੰ ਤਿੰਨ ਹਿੱਸਿਆਂ 'ਚ ਵੰਡਿਆ ਗਿਆ ਹੈ। ਪਹਿਲਾ ਜਿਹੜੇ ਕਿ ਹੌਲੀ ਹੌਲੀ ਬਲੱਡ ਗਲੂਕੋਜ਼ ਲੈਵਲ ਵਧਾਉਂਦੇ ਹੈ, ਇਹਦੇ ਵਿੱਚ ਤੁਸੀਂ ਕਿਸੇ ਵੀ ਤਰ੍ਹਾਂ ਦੀ ਦਾਲ, ਸਬਜ਼ੀ, ਦਹੀਂ ਤੇ ਇੱਕ ਸੇਬ ਲੈ ਸਕਦੇ ਹੋ। ਫਿਰ ਉਸ ਤੋਂ ਬਾਅਦ ਜਿਹੜੇ ਭੋਜਨ ਤੁਹਾਡਾ ਥੋੜ੍ਹਾ ਜਿਹਾ ਤੇਜ਼ ਖੂਨ ਦਾ ਦੌਰਾ ਵਧਾ ਦਿੰਦੇ ਹਨ, ਪਪੀਤਾ ਹੈ, ਕੇਲਾ ਹੈ, ਇਹਦੇ ਵਿੱਚ ਫੁੱਲ ਮਖਾਣੇ ਹੈ ਤੇ ਤੁਸੀਂ ਸ਼ੱਕਰ ਚੁਕੰਦਰ ਲੈ ਸਕਦੇ ਹੋ, ਪਰ ਇਹਨਾਂ ਦੀ ਮਾਤਰਾ ਵੀ ਸਿਰਫ ਸੌ ਗ੍ਰਾਮ ਤੋਂ ਜ਼ਿਆਦਾ ਤੁਸੀਂ ਨਹੀਂ ਲੈਣੀ। ਤੀਜੇ ਭੋਜਨ ਹਨ, ਜੇ ਸ਼ੂਗਰ ਵਾਲੇ ਮਰੀਜ਼ ਲੈਂਦੇ ਹਨ, ਉਹਨਾਂ ਦੀ ਇੱਕਦਮ ਹੀ ਸ਼ੱਕਰ ਵੱਧ ਜਾਂਦੀ ਹੈ ਜਾਂ ਸ਼ੂਗਰ ਲੈਵਲ ਵੱਧ ਸਕਦਾ ਹੈ। ਹੁਣ ਇੱਕ ਬੜਾ ਲੋਕਾਂ ਦੇ ਵਿੱਚ ਮਿੱਥ ਹੈ ਕਿ ਅਸੀਂ ਜਿੰਨਾ ਮਰਜ਼ੀ ਗੁੜ ਖਾ ਲਈਏ, ਜਿੰਨਾ ਮਰਜ਼ੀ ਸ਼ਹਿਦ ਖਾ ਲਈਏ, ਇਹਦੇ ਨਾਲ ਸਾਡੀ ਕਿਤੇ ਵੀ ਜਿਹੜੀ ਸ਼ੂਗਰ ਉਹ ਨਹੀਂ ਵੱਧ ਸਕਦੀ, ਕਿਉਂਕਿ ਇਹ ਨੈਚੁਰਲ ਸੋਰਸ ਹੈ। ਪਰ ਇੱਦਾਂ ਦਾ ਨਹੀਂ ਹੈ, ਇਹਨਾਂ ਸਾਰਿਆਂ 'ਚ ਵੀ ਮਿੱਠਾ ਬਹੁਤ ਹੈ ਤੇ ਸਾਨੂੰ ਬਹੁਤ ਲਿਮਿਟਿਡ ਅਮਾਊਂਟ 'ਚ ਲੈਣਾ। ਚਿੱਟੀ ਬ੍ਰੈਡ ਹੈ, ਇਹਦੇ ਵਿੱਚ ਨਾਲ ਵੀ ਸਾਨੂੰ ਗਲੂਕੋਜ਼ ਕੰਟੈਂਟ ਬਹੁਤ ਵੱਧ ਜਾਂਦਾ ਹੈ। ਤਾਂ ਇਸੇ ਤਰ੍ਹਾਂ ਜੇ ਅਸੀਂ ਸ਼ੂਗਰ ਵਾਲੇ ਨੇ ਕੋਈ ਰੋਟੀ ਖਾਣੀ ਆ, ਤੁਸੀਂ ਮਿਕਸ ਕਰਕੇ ਜਿਵੇਂ ਪੰਜ ਕਿਲੋ ਆਟਾ ਪਿਸਾਉਂਦੇ ਹੋ, ਚਾਰ ਕਿਲੋ ਕਣਕ ਦਾ ਪਿਸਾ ਲਓ, ਇੱਕ ਕਿਲੋ ਛੋਲੇ ਜਾਂ ਬੇਸਨ ਤੁਸੀਂ ਲੈ ਲਓ, ਜਿਹਦੇ ਨਾਲ ਪ੍ਰੋਟੀਨ ਵੀ ਪੂਰਾ ਰਵੇ, ਦਾਲਾਂ ਵੀ ਐਡ ਹੋ ਜਾਣ ਤੇ ਤੁਸੀਂ ਇੱਕ ਨਾਰਮਲ ਗਲਾਈਸੀਮਿਕ ਲੋਡ ਦੀ ਕੈਟਾਗਰੀ 'ਚ ਆ ਜਾਓ। ਜਿਹੜੀ ਅਸੀਂ ਤੀਜੀ ਪਰ ਹਾਂਜੀ,
ਇੱਕ ਇਹ ਬਰਾਊਨ ਰਾਈਸ ਵੀ ਇਹਦੇ 'ਚ ਆਉਂਦੇ ਨੇ ਜਾਂ ਨਹੀਂ?
ਬਰਾਊਨ ਰਾਈਸ ਇਹਦੇ ਵਿੱਚ ਨਹੀਂ, ਮੀਡੀਅਮ 'ਚ ਆ ਜਾਣਗੇ, ਕਿਉਂਕਿ ਬਰਾਊਨ ਰਾਈਸ ਕੀ ਆ, ਉਹਦੇ ਵਿੱਚ ਫਾਈਬਰ ਦੀ ਇੱਕ ਕੋਟਿੰਗ ਹੈ, ਉਹਦੇ ਵਿੱਚ ਪ੍ਰੋਟੀਨ ਵੀ ਹੈ। ਜਦੋਂ ਆਪਾਂ ਉਹਦੀ ਥ੍ਰੈਸ਼ਿੰਗ ਕਰ ਦਿੰਦੇ ਹਾਂ, ਸਾਡੇ ਕੋਲ ਵਾਈਟ ਰਾਈਸ ਬਚ ਜਾਂਦਾ ਜਿਹੜਾ ਕਿ
ਇਹ ਗਲਾਈਸੈਮਿਕ ਇੰਡੈਕਸ ਜ਼ਿਆਦਾ ਨਾ ਜ਼ਿਆਦਾ।
ਸੱਤਰ ਹੈ। ਜੇ ਤੁਸੀਂ ਖਾਣੇ ਆ, ਸ਼ੂਗਰ ਵਾਲੇ ਨੂੰ ਦੇਣੇ, ਤੁਸੀਂ ਥੋੜ੍ਹੇ ਜਿਹੇ ਚਾਵਲ ਦੇ ਵਿੱਚ ਦਾਲ ਮਿਕਸ ਕਰਕੇ ਤੇ ਸਬਜ਼ੀਆਂ ਜ਼ਿਆਦਾ ਪਾ ਕੇ ਖਿਚੜੀ ਬਣਾ ਸਕਦੇ ਹੈਗੇ ਹੋ, ਕਿ ਉਹਦੇ ਨਾਲ ਕੀ ਹੋਏਗਾ, ਹੌਲੀ ਹੌਲੀ ਵਧੇਗਾ, ਇੱਕਦਮ ਨਹੀਂ।
ਗਲਾਈਸੈਮਿਕ ਹਰੇਕ ਹੋ ਜਾਂਦਾ।
ਜਿੰਨੀਆਂ ਵੀ ਵੀਰ ਜੀ ਦਾਲਾਂ ਆਉਂਦੀਆਂ ਨੇ, ਉਹ ਸਾਰੀਆਂ ਘੱਟ ਗਲਾਈਸੈਮਿਕ ਇੰਡੈਕਸ 'ਚ ਆ ਜਾਂਦੀਆਂ ਨੇ।
ਇਹ ਮੱਧਮ ਆ।
ਮੱਧਮ ਵਾਲੇ ਤੁਸੀਂ ਸੌ, ਮਤਲਬ ਕਿ ਜਿਵੇਂ ਕੇਲਾ ਖਾਣਾ, ਪੰਜਾਹ ਗ੍ਰਾਮ ਲੈ ਲਓ ਤੁਸੀਂ, ਜ਼ਿਆਦਾ ਨਾ ਲਓ। ਨਾਰਮਲ ਬੰਦੇ ਨੂੰ ਅਸੀਂ ਸੌ ਗ੍ਰਾਮ ਕਹਿੰਦੇ ਹਾਂ। ਤੀਜੀ ਕੈਟਾਗਰੀ ਜਿਹੜੀ ਅਸੀਂ ਇੱਥੇ ਪ੍ਰੈਜ਼ੈਂਟ ਕੀਤੀ ਅੱਜ, ਉਹ ਅਨੀਮੀਆ ਦੀ ਹੈ। ਇਹਦਾ ਮਤਲਬ ਹੈ ਕਿ ਸਾਡੀ ਜਿਹੜੀ ਇੰਡੀਅਨ ਪਾਪੂਲੇਸ਼ਨ ਹੈ, ਉਹਨਾਂ ਵਿੱਚ ਸੱਤਰ ਤੋਂ ਨੱਬੇ ਪਰਸੈਂਟ ਤੱਕ ਵੱਖ-ਵੱਖ ਤਰੀਕੇ ਦੀ ਅਨੀਮੀਆ ਹੈ। ਅਨੀਮੀਆ ਜਿਹਨੂੰ ਕਹਿੰਦੇ ਆ ਖੂਨ ਦੀ ਘਾਟ। ਇਹ ਜ਼ਰੂਰੀ ਨਹੀਂ ਕਿ ਡਾਈਟ ਦੇ ਨਾਲ ਹੋਵੇ, ਇਹਦੇ ਨਾਲ ਹੋਰ ਵੀ ਕਈ ਫੈਕਟਰ ਆ। ਸਾਰੇ ਕਹਿੰਦੇ ਸੀ ਰੋਟੀ, ਸਬਜ਼ੀ, ਦਾਲ, ਦੁੱਧ, ਦਹੀਂ ਖਾ ਰਹੇ ਆ, ਪਰ ਸਹੀ ਮਾਤਰਾ 'ਚ ਕਿੱਦਾਂ ਖਾਣਾ? ਜੇ ਤੁਸੀਂ ਦਾਲ ਜਾਂ ਸਬਜ਼ੀ ਲੈ ਰਹੇ ਹੋ ਤਾਂ ਖੂਨ ਵਧਾਉਣ ਲਈ ਤੁਹਾਨੂੰ ਕੋਈ ਖੱਟੇ ਫਲ ਦਾ ਸੇਵਨ ਕਰਨਾ ਬੜਾ ਜ਼ਰੂਰੀ ਆ, ਜਿਵੇਂ ਕਿ ਤੁਸੀਂ ਮੌਸੰਮੀ ਲੈ ਸਕਦੇ ਹੋ, ਨਿੰਬੂ ਪਾਣੀ ਲੈ ਸਕਦੇ ਹੋ ਜਾਂ ਦਾਲ 'ਚ ਨਿੰਬੂ ਨਿਚੋੜ ਸਕਦੇ ਹੋ, ਅਮਰੂਦ ਲੈ ਲਓ। ਉਹਦੇ ਨਾਲ ਤੁਹਾਡਾ ਜਿਹੜਾ ਹੀਮੋਗਲੋਬਿਨ ਲੈਵਲ ਹੈ ਉਹ ਮੇਨਟੇਨ ਰਹੇਗਾ। ਲੇਕਿਨ ਕਿਉਂਕਿ ਦਾਲ ਵੀ ਹੈ, ਇਹਦੇ ਵਿੱਚ ਅੰਡਾ ਵੀ ਹੈ ਜਿਹਦੇ 'ਚ ਐਵੀਡੀਨ ਆ, ਇਹਨਾਂ ਨੇ ਕੰਪਲੈਕਸ ਬਣਾ ਦੇਣਾ ਜਿਹਦੇ ਨਾਲ ਤੁਹਾਨੂੰ ਆਇਰਨ ਐਬਜ਼ੌਰਬ ਨਹੀਂ ਹੋਣਾ। ਸੇਮ ਵੇ ਜੇ ਤੁਸੀਂ ਖਾਣੇ ਨਾਲ ਚਾਹ ਪੀਂਦੇ ਹੋ ਜਾਂ ਦੁੱਧ ਲੈਂਦੇ ਹੋ, ਉਹ ਵੀ ਇੱਕ ਗਲਤ ਕੰਬੀਨੇਸ਼ਨ ਦੀ ਕਗਾਰ 'ਚ ਆ ਜਾਂਦੇ ਆ। ਤਾਂ ਇਸੇ ਲਈ ਜੇ ਅਸੀਂ ਸਿਹਤਮੰਦ ਡਾਈਟ ਲੈਣੀ ਆ, ਦੁੱਧ ਪੀਣ ਨੂੰ ਮਨ ਕਰਦਾ, ਚਾਹ ਪੀਣ ਨੂੰ ਮਨ ਕਰਦਾ, ਅੰਡਾ ਖਾਣ ਨੂੰ ਮਨ ਕਰਦਾ, ਤੁਸੀਂ ਅੱਧੇ ਤੋਂ ਪੌਣੇ ਘੰਟੇ ਦੇ ਗੈਪ ਤੋਂ ਬਾਅਦ ਲੈ ਲਓ, ਫਿਰ ਇਹ ਨੁਕਸਾਨ ਨਹੀਂ ਕਰੇਗਾ। ਪਰ ਜੇ ਸਾਰਾ ਕੁਝ ਇਕੱਠਾ ਖਾਓਗੇ, ਪਤਾ ਹੀ ਨਹੀਂ ਲੱਗਣਾ ਕਿ ਮੈਕੈਨਿਜ਼ਮ ਆਪਣਾ ਕਿੱਦਾਂ ਕੰਮ ਕਰ ਦੇਗਾ। ਇਕੱਠੇ ਲੈਂਦੇ ਆ ਨਾ, ਤਾਂ ਉਹਦੇ ਨਾਲ ਕੀ ਹੁੰਦਾ, ਸਾਡੀ ਬਾਡੀ ਵਿੱਚ ਜਿਹੜਾ ਲੋਹ ਤੱਤ ਹੈਗਾ ਉਹ ਬਣਦਾ ਹੀ ਨਹੀਂ ਹੈ, ਬਹੁਤ ਘੱਟ ਬਣੇਗਾ। ਤੇ ਉਹਦੇ ਨਾਲ ਕੀ ਹੋ ਸਕਦਾ, ਸਾਨੂੰ ਥਕਾਨ ਹੋ ਸਕਦੀ ਹੈ, ਸਿਰ ਦਰਦ ਹੋ ਸਕਦਾ, ਚਿੜਚਿੜਾਪਨ ਆ ਸਕਦਾ, ਗੁੱਸਾ ਆ ਸਕਦਾ। ਤਾਂ ਜੇ ਸਾਡੀ ਬਾਡੀ 'ਚ ਸੋਚੋ ਕਿ ਖੂਨ ਹੀ ਪੂਰਾ ਪ੍ਰੋਪਰ ਨਹੀਂ ਹੋਏਗਾ, ਸਾਡੀ ਬਾਡੀ ਕਿਸ ਤਰ੍ਹਾਂ ਫੰਕਸ਼ਨ ਪ੍ਰੋਪਰ ਕਰ ਸਕਦੀ ਆ? ਤਾਂ ਉਹਨੂੰ ਪ੍ਰੋਪਰ ਕਰਨ ਵਾਸਤੇ ਅਸੀਂ ਕਹਿੰਦੇ ਹਾਂ ਕਿ ਤੁਸੀਂ ਵਿਟਾਮਿਨ ਸੀ ਡਾਈਟ 'ਚ ਲਓ, ਕਿਸੇ ਵੀ ਖੱਟੇ ਫਲ ਜਾਂ ਸਬਜ਼ੀ ਨੂੰ ਜ਼ਰੂਰ ਸ਼ਾਮਿਲ ਕਰੋ ਤਾਂ ਕਿ ਤੁਹਾਡੇ ਸਰੀਰ 'ਚ ਪ੍ਰੋਪਰ ਹੀਮੋਗਲੋਬਿਨ ਦੀ ਮਾਤਰਾ ਬਣ ਸਕੇ। ਅਸੀਂ ਜਿਹੜੀ ਚੌਥੀ ਪ੍ਰਦਰਸ਼ਨੀ ਆ, ਉਹ ਅਲਸੀ ਤੇ ਲਗਾਈ ਹੈ। ਜਿਵੇਂ ਕਿ ਹੁਣ ਸਰਦੀਆਂ ਆਉਣ ਵਾਲੀਆਂ ਤੇ ਅਲਸੀ ਓਮੇਗਾ ਥ੍ਰੀ ਇੱਕ ਪੌਸ਼ਟਿਕ ਤੱਤਵ ਹੈ ਜਿਹਦਾ ਬਹੁਤ ਅੱਛਾ ਸਰੋਤ ਹੈ। ਤੇ ਤੁਸੀਂ ਅਲਸੀ ਨੂੰ ਹਮੇਸ਼ਾ ਕੀ ਕਰਨਾ, ਕਦੀ ਵੀ ਕੱਚੀ ਨਹੀਂ ਖਾਣੀ, ਉਹਨੂੰ ਭੁੰਨ ਕੇ ਖਾਣੀ ਹੈ। ਭੁੰਨ ਕੇ ਖਾਣਾ ਉਹਦੀ ਜਿਹੜੀ ਬਾਇਓ ਅਵੇਲੇਬਿਲਿਟੀ ਉਹ ਵੱਧ ਜਾਂਦੀ। ਭੁੰਨ ਕੇ ਉਹਦਾ ਪਾਊਡਰ ਬਣਾ ਲਓ, ਉਹਨੂੰ ਕਿਸੇ ਵੀ ਦਾਲ, ਸਬਜ਼ੀ, ਰਾਇਤੇ ਜਾਂ ਤੁਸੀਂ ਬਿਸਕਿਟ ਬਣਾਉਣੇ, ਕੋਈ ਵੀ ਪ੍ਰੋਡਕਟ ਬਣਾਉਣਾ, ਉਹਦੇ ਵਿੱਚ ਸ਼ਾਮਿਲ ਕਰ ਲਓ। ਜਿਹੜਾ ਤੁਸੀਂ ਭੁੰਨ ਕੇ ਰੱਖ ਲਓ ਘਰੇ, ਸਿੰਪਲ ਰਾਇਤੇ 'ਚ ਪਾ ਲਓ, ਦਾਲ 'ਚ ਪਾ ਲਓ, ਸਬਜ਼ੀ 'ਚ ਪਾ ਲਓ, ਪਰੌਂਠੇ 'ਚ ਪਾ ਲਓ। ਰੋਜ਼ ਅੱਧਾ ਚਮਚ ਅਲਸੀ ਜੇ ਪੂਰੇ ਦਿਨ 'ਚ ਖਾਂਦੇ ਹੋ, ਤੁਹਾਨੂੰ ਗੋਡਿਆਂ ਦੀਆਂ, ਜੋੜਾਂ ਦੀਆਂ ਸਮੱਸਿਆਵਾਂ, ਤੁਹਾਡਾ ਬ੍ਰੇਨ ਬਹੁਤ ਅੱਛੇ ਨਾਲ ਕੰਮ ਕਰੇਗੀ, ਕੋਲੇਸਟ੍ਰੋਲ ਵੀ ਤੁਹਾਡਾ ਲੋਅਰ ਹੋ ਜਾਏਗਾ ਇਹਦੇ ਨਾਲ।
ਪੰਜਾਬਖੇਤੀਬਾੜੀਯੂਨੀਵਰਸਿਟੀ ਤੋਂ ਗ੍ਰੀਨ ਮਾਈਕ ਦੀ ਖਾਸ ਰਿਪੋਰਟ।